ਪਟਿਆਲਾ ਦਾ ਡਿਪਟੀ ਕਮਿਸ਼ਨਰ ਦਫ਼ਤਰ ਮਾਣਯੋਗ ਸੁਪਰੀਮ ਕੋਰਟ ਦੇ ਇੱਕ ਫੈਸਲੇ ਤੋਂ ਬਾਅਦ ਚਰਚਾ ਵਿੱਚ ਹੈ। ਸੁਪਰੀਮ ਕੋਰਟ ਨੇ ਭਾਰਤ ਪਾਕ ਵੰਡ ਤੋਂ ਬਾਅਦ ਸਰਕਾਰ ਵੱਲੋਂ ਲਗਭਗ 100 ਵਿੱਘੇ ਜ਼ਮੀਨ ਵੇਚਣ ਤੇ ਉਸ ਦਾ ਮੁਆਵਜ਼ਾ ਨਾ ਦੇਣ ਦੇ ਮਾਮਲੇ 'ਚ ਫੈਸਲਾ ਸੁਣਾਉਂਦਿਆਂ ਡੀਸੀ ਦਫ਼ਤਰ ਦੀ ਸੰਪਤੀ ਅਤੇ ਡਿਪਟੀ ਕਮਿਸ਼ਨਰ ਦੀ ਤਨਖਾਹ ਦਾ ਚੌਥਾ ਹਿੱਸਾ ਅਟੈਚ ਕਰ ਦਿੱਤਾ ਹੈ। ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨਾਲ ਗੱਲ ਕਰਨ ਦੀ ਕਈ ਵਾਰ ਕੀਤੀ ਗਈ ਕੋਸ਼ਿਸ਼ ਤੋਂ ਬਾਅਦ ਡਿਪਟੀ ਕਮਿਸ਼ਨਰ ਡਾਕਟਰ ਯਾਦਵ ਨੇ ਖੁਦ ਗੱਲ ਤਾਂ ਨਾ ਕੀਤੀ, ਪਰ ਉਹਨਾਂ ਦੇ ਦਫ਼ਤਰ ਰਾਹੀਂ ਦੱਸਿਆ ਗਿਆ ਕਿ ਇਹ ਮਾਮਲਾ ਸਬ ਜੁਡਿਸ ਹੈ, ਇਸ ਕਰਕੇ ਡਿਪਟੀ ਕਮਿਸ਼ਨਰ ਇਸ ਮਾਮਲੇ ਤੇ ਗੱਲ ਨਹੀਂ ਕਰ ਸਕਦੇ। ਇਹ ਮਾਮਲਾ ਕੀ ਹੈ, ਇਸ ਬਾਰੇ ਮੁਦਈ ਦੇ ਐਲਆਰ ਅਮਾਨ ਖਾਨ ਦੇ ਵਿਚਾਰ ਪਹਿਲਾਂ ਸੁਣ ਲਓ।
ਮੈਂ ਕਨੀਜ਼ ਫਾਤਮਾ ਦਾ ਐਲਆਰ ਹਾਂ ਜੀ।
ਤੇ ਕੀ ਕੇਸ ਸੀ ਸਰ, ਕੀ ਕੇਸ ਦੇ ਰਿਲੇਟਡ ਤੁਸੀਂ ਅੱਜ ਡੀਸੀ ਦਫ਼ਤਰ 'ਚ ਆਏ ਹੋ?
ਇਹ ਜੀ ਸਾਡਾ ਕੇਸ ਸੀਗਾ, ਆਪਣੀ ਜ਼ਮੀਨ ਸੀਗੀ ਸਾਡੇ ਕਨੀਜ਼ ਫਾਤਮਾ ਜੀ ਦਾ, ਗ੍ਰੈਂਡਮਦਰ ਤੇ ਮਦਰ ਦਾ ਉਹ ਸੀਗਾ, ਕਨੀਜ਼ ਫਾਤਮਾ ਸੀਗੇ ਜਿਹੜੇ, ਉਹਨਾਂ ਦਾ ਕੇਸ ਸੀਗਾ ਤੇ 75 ਸਾਲ ਤੋਂ ਪੁਰਾਣਾ ਕੇਸ ਸੀਗਾ ਇਹ ਨਾ। ਤੇ 2006 'ਚ ਅਸੀਂ ਕੇਸ ਕੀਤਾ ਸੀਗਾ ਇਹ, ਤੇ ਹੁਣ ਤੱਕ 2023 'ਚ ਜਾ ਕੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਤੋਂ ਇਹਦੇ ਆਰਡਰਸ ਆਏ ਨੇ।
ਕੀ ਆਰਡਰ ਆਇਆ?
ਆਰਡਰ ਇਹੀ ਆਇਆ ਜੀ, ਸਾਨੂੰ ਇਕੁਇਵਲੈਂਟ ਰੇਟ ਤੇ ਪ੍ਰੀਵੈਲੈਂਟ ਜ਼ਮੀਨ ਚਾਹੀਦੀ ਹੈ ਜੀ, ਤੇ ਉਹੀ ਰੇਟ ਆਏ ਨੇ।
ਤੇ ਹੁਣ ਡੀਸੀ ਮੈਡਮ ਮੌਜੂਦ ਨੇ, ਏਡੀਸੀ ਮੈਡਮ?
ਨਹੀਂ, ਡੀਸੀ ਨਾ ਏਡੀਸੀ ਮੌਜੂਦ ਨੇ, ਨਾ ਡੀਸੀ ਮੈਮ ਮੌਜੂਦ ਨੇ। ਸਾਨੂੰ 2 ਦਿਨ ਪਹਿਲਾਂ 17 ਤਰੀਕ ਨੂੰ ਉਹਨਾਂ ਨੇ ਕਿਹਾ ਸੀਗਾ ਵੀ 2 ਦਿਨ ਮੰਡੇ ਨੂੰ ਤੁਸੀਂ ਆ ਜਿਓ। ਅਸੀਂ ਮੰਡੇ ਨੂੰ ਆਏ ਹਾਂ, ਬਟ ਮੰਡੇ ਨੂੰ ਕੋਈ ਵੀ ਇੱਥੇ, ਅੱਜ ਦੇ ਦਿਨ ਕੋਈ ਵੀ ਨਹੀਂ ਹੈਗਾ ਇੱਥੇ।
ਕਿਹਨਾਂ ਨੇ ਮਤਲਬ 2 ਦਿਨ ਮੰਗੇ ਸੀ?
ਏਡੀਸੀ ਸਾਹਿਬ ਨੇ। ਈਵਨ ਕਿ ਸਾਨੂੰ ਮਲੇਰਕੋਟਲਾ ਡੀਸੀ ਦੇ ਵੀ ਉਹ ਆਏ ਆ, ਉਹਨਾਂ ਨੇ ਕਿਹਾ ਵੀ ਸੰਮਨ ਭੇਜੇ ਸੀਗੇ, ਬਟ ਅਸੀਂ ਸੰਮਨ ਨੂੰ ਨਾ ਤਾਂ ਉਹਨਾਂ ਦਾ ਕੋਈ ਡਿਸਟ੍ਰਿਕਟ ਆ, ਨਾ ਉਹਨਾਂ ਦੀ ਡਿਸਟ੍ਰਿਕਟ ਦੀ ਜ਼ਮੀਨ ਹੈ ਇੱਥੇ, ਕੁਛ ਵੀ ਨਹੀਂ ਸੀਗਾ। ਬਸ ਉਹੀ ਵੈਸੇ ਬਿਨਾਂ ਮਤਲਬ ਤੋਂ ਬਸ ਹਰਾਸ ਕਰ ਰਹੇ ਨੇ ਸਾਨੂੰ।
ਹੁਣ ਨਾਜ਼ਰ ਸਾਹਿਬ ਨੇ ਬੁਲਾਇਆ।
ਤੇ ਹੁਣ ਕੀ ਚਾਹੁੰਦੇ ਕੀ ਹੋ ਤੁਸੀਂ? ਮੰਗ ਕੀ ਕਰਦੇ ਹੋ?
ਅਸੀਂ ਚਾਹੁੰਦੇ ਜਿਹੜੇ ਸਾਡੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਨੇ ਵੀ ਇਕੁਇਵਲੈਂਟ ਰੇਟ ਤੇ, ਪ੍ਰੀਵੈਲੈਂਟ ਰੇਟ ਤੇ, ਸੌਰੀ, ਇਕੁਇਵਲੈਂਟ ਜ਼ਮੀਨ ਸਾਨੂੰ ਆਪਣੇ ਆਪ ਮਿਲੇ, ਕਿਉਂਕਿ ਜੋ ਕਿ ਉਹ ਬਹੁਤ ਹੀ ਐਕਸਪੈਂਸਿਵ ਜ਼ਮੀਨ ਹੈ, ਅਰਬਨ ਜ਼ਮੀਨ ਹੈ ਉਹ ਸਾਰੀ। ਤੁਹਾਨੂੰ ਵੀ ਪਤਾ, ਦੁੱਖ ਨਿਵਾਰਨ ਸਾਹਿਬ ਤੋਂ ਜਦੋਂ ਝੱਲ ਨੂੰ ਜਾਂਦੇ ਹਾਂ, ਰੋਡ ਦੇ ਉੱਪਰ ਹੀ ਸਾਡੀ ਸਾਰੀ ਜ਼ਮੀਨ ਆਉਂਦੀ ਆ। ਉਹ ਹੰਡਰਡਸ ਐਂਡ ਕਰੋੜ ਦੀ ਜ਼ਮੀਨ ਆ ਉਹ।
ਕਰੋੜਾਂ ਰੁਪਏ ਦੀ ਇਸ ਜ਼ਮੀਨ ਬਾਰੇ ਅਸੀਂ ਪਟਿਆਲਾ ਦੇ ਸੀਨੀਅਰ ਵਕੀਲ ਸਤੀਸ਼ ਕਰਕਰਾ ਹੋਰਾਂ ਨਾਲ ਗੱਲਬਾਤ ਕੀਤੀ। ਹੈਲੋ।
ਹਾਂਜੀ, ਹਾਂਜੀ।
ਹਾਂਜੀ ਕਰਕਰਾ ਸਾਹਿਬ, ਜਿਹੜੀ ਇਹ ਜ਼ਮੀਨ ਦਾ ਮਾਮਲਾ ਬਹੁਤ 75 ਸਾਲ ਪੁਰਾਣਾ ਹੈ ਔਰ 2006 ਤੋਂ ਇਹ ਕੇਸ ਚੱਲਿਆ ਆ ਰਿਹਾ ਹੈ। ਹਾਂਜੀ। ਕਰੋੜਾਂ ਰੁਪਏ ਦੀ ਜ਼ਮੀਨ ਹੈ। ਸੁਪਰੀਮ ਕੋਰਟ ਨੇ ਹੁਣ ਹੱਕ 'ਚ ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਦਾ ਫੈਸਲਾ ਦਿੱਤਾ ਹੈ। ਔਰ ਤੁਹਾਡੇ ਵਿਚਾਰ ਕੀ ਨੇ, ਕਿਉਂਕਿ ਸੁਪਰੀਮ ਕੋਰਟ ਨੇ ਹੁਣ ਫੈਸਲਾ ਦੇ ਦਿੱਤਾ ਔਰ ਕੁਝ ਜਿਹੜਾ ਡੀਸੀ ਆਫਿਸ ਦਾ ਸਮਾਨ ਹੈ ਉਹ ਵੀ ਅਟੈਚ ਕੀਤਾ ਗਿਆ, ਈਵਨ ਕਿ ਡਿਪਟੀ ਕਮਿਸ਼ਨਰ ਦੀ ਜਿਹੜੀ ਮਹੀਨੇ ਦੀ ਸੈਲਰੀ ਹੈ ਉਹਦਾ ਚੌਥਾ ਹਿੱਸਾ ਵੀ ਅਟੈਚ ਕੀਤਾ ਗਿਆ। ਤੇ ਇਹ ਮਾਮਲਾ ਭਵਿੱਖ ਵਿੱਚ ਕਿਵੇਂ ਹੈ ਕਿ ਜੇ ਡਿਸਟ੍ਰਿਕਟ ਜਿਹੜਾ ਪ੍ਰਸ਼ਾਸਨ ਹੈ ਉਹ ਇਸ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਅਮਲ ਵਿੱਚ ਨਹੀਂ ਲਿਆਂਦਾ, ਸਿਰੇ ਨਹੀਂ ਚਾੜਦਾ, ਤਾਂ ਭਵਿੱਖ ਵਿੱਚ ਕਿਸ ਤਰ੍ਹਾਂ ਦਾ ਕੋਈ ਕਾਰਵਾਈ ਹੋ ਸਕਦੀ ਹੈ?
ਦੇਖੋ, ਜਿੱਥੋਂ ਤੱਕ ਇਹ ਸਵਾਲ ਹੈ ਨਾ ਕਿ ਇੰਪਲੀਮੈਂਟੇਸ਼ਨ ਹੈ ਆਰਡਰ ਦੀ ਮਾਨਯੋਗ ਸੁਪਰੀਮ ਕੋਰਟ ਦੀ, ਤਾਂ ਅਗਰ ਇਹ ਇੰਪਲੀਮੈਂਟੇਸ਼ਨ ਨਹੀਂ ਹੁੰਦੀ, ਕਿਉਂਕਿ ਆਫੀਸਰ ਦੀ ਡਿਊਟੀ ਹੈ ਇਹ, ਅਗਰ ਨਹੀਂ ਹੁੰਦੀ ਤਾਂ ਕੰਟੈਂਪਟ ਆਫ ਕੋਰਟ ਵੀ ਬਣਦੀ ਹੈ ਇਹ। ਤੇ ਦੂਸਰੇ ਪਾਸੇ ਲਾ ਲਈਏ ਆਪਾਂ ਕਿ ਹੁਣ ਤੁਹਾਡੀ ਗੱਲ ਇਹ ਆਈ ਹੈ ਸਾਹਮਣੇ ਕਿ ਇਹਨਾਂ ਦੀ ਅਟੈਚਮੈਂਟ ਹੋਣ ਤੋਂ ਬਾਅਦ ਵੀ ਉਹਨਾਂ ਦੇ ਪੈਸੇ ਪੂਰੇ ਨਹੀਂ ਹੁੰਦੇ।
ਹਾਂ ਜੀ, ਬਿਲਕੁਲ, ਕਿਉਂਕਿ ਖਬਰਾਂ ਇਸ ਤਰ੍ਹਾਂ ਦੀਆਂ ਨੇ ਔਰ ਜਿਹੜੀ ਧਿਰ ਹੈ ਜਿਹਦੇ ਹੱਕ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਉਹ ਕਹਿ ਰਹੀ ਹੈ ਕਿ ਜਿਹੜਾ ਇਹ ਸਮਾਨ ਸਮੂਨ ਅਟੈਚ ਕੀਤਾ ਹੈ, ਇਹਦੇ ਨਾਲ ਤਾਂ ਸਾਡੀ ਜਿਹੜੀ ਕਰੋੜਾਂ ਰੁਪਏ ਦੀ ਜ਼ਮੀਨ ਹੈ ਉਹਦੀ ਭਰਪਾਈ ਹੋਣੀ ਨਹੀਂ।
ਹਾਂ, ਭਰਪਾਈ ਵਾਲੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਇਹਦੀ ਭਰਪਾਈ ਹੋ ਸਕਦੀ ਹੈ, ਲੇਕਿਨ ਇਹ ਤਾਂ ਸਰਕਾਰ ਨੇ ਦੇਖਣਾ ਕਿ ਕਿਵੇਂ ਭਰਪਾਈ ਕਰੇ। ਜਾਂ ਤਾਂ ਦੇਖੋ ਕੰਪਲੇਨੈਂਟ ਨੂੰ ਕੌਨਫੀਡੈਂਸ 'ਚ ਲੈ ਕੇ ਇਹਨਾਂ ਨੂੰ ਕਿਤੇ ਹੋਰ ਜਗ੍ਹਾ ਦੇ ਦੇਵੇ।
ਹਾਂ, ਨਹੀਂ, ਉਹ ਡਿਮਾਂਡ ਵੀ ਇਹੀ ਕਰ ਰਹੇ ਨੇ।
ਹਾਂਜੀ,
ਡਿਮਾਂਡ ਪਟੀਸ਼ਨਰ ਜਿਨ੍ਹਾਂ ਦੀ ਜ਼ਮੀਨ ਉਹਨਾਂ ਵੱਲੋਂ ਇਹੀ ਹੈ ਕਿ ਸਾਨੂੰ ਇਕੁਇਵਲੈਂਟ ਜਿੰਨੀ ਕੁ, ਉਹ ਤਾਂ ਵੈਸੇ 700 ਕਰੋੜ ਰੁਪਏ ਦੀ ਡਿਮਾਂਡ ਕਰ ਰਹੇ ਨੇ ਕਿ ਇੰਨੀ ਜ਼ਮੀਨ ਹੈ 75 ਸਾਲ ਪਹਿਲਾਂ ਦੀ ਜਿਹੜੀ ਵੈਲਿਊ ਦੇਖੋ ਔਰ ਅੱਜ ਦੀ ਵੈਲਿਊ ਦੇਖੋ।
ਦੇਖੋ, ਉਹ ਗੱਲ ਅਲੱਗ ਹੈ ਪ੍ਰਵੰਨ ਜੀ, ਉਹ ਗੱਲ ਅਲੱਗ ਹੈ ਕਿ ਹੁਣ ਕਿੰਨੇ ਦੀ ਹੈ। ਇਹਨਾਂ ਦੇ ਕਹਿਣ ਨਾਲ ਅਸੈਸਮੈਂਟ ਨਹੀਂ ਹੋ ਜਾਣੀ। ਅਸੈਸਮੈਂਟ ਵਾਸਤੇ ਤਾਂ ਦੇਖੋ ਕੋਰਟ ਨੇ ਤਾਂ ਕਹਿਤਾ ਕਿ ਇਹ ਅਟੈਚ ਕਰ ਲਓ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰ ਲਓ ਜਿਹੜੀ ਡੀਸੀ ਨਾਲ ਕਨੈਕਟਡ ਹੈ
ਜੀ,
ਕਲੈਕਟਰ ਨਾਲ ਯਾਨੀ ਕਿ ਡਿਪਟੀ ਕਮਿਸ਼ਨਰ ਨਾਲ ਜੋ ਵੀ ਪ੍ਰਾਪਰਟੀ, ਕਿਉਂਕਿ ਉਹ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ ਇੰਨੇ। ਅਗਰ ਉਹ ਇਹਨਾਂ ਨੂੰ ਦੇ ਦੇਣ ਤਾਂ ਇਹਨਾਂ ਦੇ ਖਾਤੇ 'ਚ ਪਵਾ ਸਕਦੇ ਆ।
ਜੀ।
ਉਹ ਤਾਂ ਲੇਕਿਨ ਹੁਣ ਗੱਲ ਤਾਂ ਉੱਪਰ ਤੱਕ ਜਾਊਗੀ ਨਾ, ਡੀਸੀ ਤਾਂ ਇੱਕ ਪਾਰਟੀ ਹੈ ਇਹਦੇ ਵਿੱਚ।
ਬਿਲਕੁਲ, ਡੀਸੀ ਲਈ ਇੰਨੀ ਵੱਡੀ ਰਕਮ ਜਾਂ ਜ਼ਮੀਨ ਕਿਤੇ ਦੇਣਾ ਉਹ ਵੀ ਮੇਰਾ ਖਿਆਲ ਸ਼ਾਇਦ ਸਮਰੱਥਾ 'ਚ ਨਹੀਂ ਹੈ।
ਹਾਂ, ਉਹ ਹੁਣ ਕੀ ਕਰਨਗੇ ਜੀ, ਇਹਨਾਂ ਕੋਲ ਆਲਟਰਨੇਟਿਵ ਕੀ ਹੈ, ਮੈਂ ਤੁਹਾਨੂੰ ਇਹ ਦੱਸਣ ਲੱਗਿਆ ਕਿ ਜਿਸ ਤਰ੍ਹਾਂ ਡੀਸੀ ਦੇ ਦਫ਼ਤਰ ਦੇ
ਜੀ
ਨਾਲ ਮਤਲਬ ਕਿ ਸੰਬੰਧਿਤ ਹੈ ਕੋਈ ਵੀ ਪ੍ਰਾਪਰਟੀ, ਜਾਂ ਤਾਂ ਉਹਨੂੰ ਜਿਹੜਾ ਸੇਲ ਤੇ ਲਾ ਦੇਣ ਔਰ ਇਹਨਾਂ ਨੂੰ ਦੇ ਦੇਣ, ਜਾਂ ਇਹਨਾਂ ਦਾ ਕਬਜ਼ਾ ਕਰਾ ਦੇਣ ਜੇ ਖਾਲੀ ਜ਼ਮੀਨ ਹੈ ਤਾਂ।
ਹਾਂ, ਜਿੰਨੀ ਕੁ ਜ਼ਮੀਨ ਸੀ ਉਹਦੇ ਮੁਤਾਬਕ। ਹਾਂ,
ਉਹਦੇ ਮੁਤਾਬਕ ਬਿਲਕੁਲ ਉਹਦੀ ਵੈਲਿਊ ਜਿਹੜੀ ਹੈ ਉਹ ਇਕੁਅਲ ਹੋ ਜੂਗੀ ਇਹਦੇ।
ਹੂੰ ਹੂੰ
ਇਹ ਜਿਹੜੀ ਤੁਹਾਡੀ ਗੱਲ ਹੈ ਸਹੀ ਹੈ ਕਿ ਉਹ ਦੂਜੀ ਪਾਰਟੀ ਵੀ, ਯਾਨੀ ਕਿ ਕੰਪਲੇਨੈਂਟ ਪਾਰਟੀ ਹੈ ਜਿਹੜੀ, ਮਦਈ ਹੈ ਜਿਹੜੇ, ਉਹ ਵੀ ਇਹੀ ਚਾਹੁੰਦੇ ਹੈ ਕਿ ਸਾਨੂੰ ਇਕੁਇਵਲੈਂਟ ਜਿਹੜਾ ਹੈ ਉਹ ਪ੍ਰਾਪਰਟੀ ਦੇ ਦਿਓ।
ਬਿਲਕੁਲ।
ਤਾਂ ਇਹ ਆਸਾਨ ਕੰਮ ਹੈ, ਕੋਈ ਐਡੀ ਗੱਲ ਨਹੀਂ ਹੈ, ਕਿਉਂਕਿ ਗੌਰਮੈਂਟ ਦੇ ਅੰਡਰ ਜਿੰਨੀਆਂ ਵੀ ਪ੍ਰਾਪਰਟੀਜ਼ ਆਉਂਦੀਆਂ ਔਰ ਡੀਸੀ ਦੇ ਵਿਦਇਨ ਡਿਸਟ੍ਰਿਕਟ ਦੇ ਵਿੱਚ ਆਉਂਦੀਆਂ,
ਹੂੰ ਹੂੰ
ਉਹਨਾਂ ਦੀ ਪ੍ਰਾਪਰਟੀ ਇਹਨਾਂ ਨੂੰ ਮਨਾ ਲੈਣ ਕਿ ਇਹੋ ਤੁਸੀਂ ਐਂ ਕਰੋ ਵੀ ਇਹ ਤੁਹਾਨੂੰ ਕਬਜ਼ ਕਰਵਾ ਦਿੰਦੇ ਆ, ਕਬਜ਼ਾ ਕਰਾ ਦਿੰਦੇ ਆ ਤੇ ਇਹਦੀ ਇੰਨੀ ਵੈਲਿਊ ਹੈ। ਵੈਲਿਊ ਤਾਂ ਫਿਰ ਵੀ ਪਟਵਾਰੀ ਨੇ ਪਾਉਣੀ ਹੈ।
ਨਹੀਂ, ਇੱਕ ਮੇਰੇ ਜ਼ਿਹਨ 'ਚ ਇਹ ਸਵਾਲ ਆ ਰਿਹਾ ਹੈ ਕਿ ਕਿਉਂਕਿ 75 ਸਾਲ ਪੁਰਾਣਾ ਇਹ ਕੇਸ ਹੈਗਾ ਤੇ ਜੋ ਉਸ ਵੇਲੇ ਦੀ ਵੈਲਿਊ ਸੀ ਤੇ ਜੋ ਅੱਜ ਦੀ ਵੈਲਿਊ ਹੈ, ਉਹ ਇਹ ਕਿਵੇਂ ਗਿਣਨਗੇ ਕਿ ਇਹ ਇੰਨੇ ਦੀ ਬਣਦੀ ਹੈ ਜਿੰਨੇ ਦੀ ਡਿਮਾਂਡ ਮੁਦੱਈਆਂ ਵੱਲੋਂ ਕੀਤੀ ਜਾ ਰਹੀ ਹੈ?
ਬਹੁਤ ਵਧੀਆ ਕੁਐਸਚਨ ਹੈ ਤੁਹਾਡਾ। ਮੈਂ ਤੁਹਾਨੂੰ ਦੱਸਾਂ ਕਿ ਇਹਦਾ ਹਾਲੇ ਤੱਕ ਨਾ ਤਾਂ ਕਿਸੇ ਨੇ ਮਤਲਬ ਇਹਨੂੰ ਕੰਸੀਡਰ ਕੀਤਾ ਇਸ ਗੱਲ ਨੂੰ। ਇਹ ਹੁਣ ਪੰਜਾਬ ਗੌਰਮੈਂਟ ਨੂੰ ਮਤਲਬ at the instance of DC ਇਹ ਜਾਣਾ ਹੀ ਪਏਗਾ ਦੁਬਾਰਾ ਸੁਪਰੀਮ ਕੋਰਟ ਇਹ ਕਹਿਣ ਵਾਸਤੇ ਕਿ ਜੀ ਠੀਕ ਹੈ, ਤੁਹਾਨੂੰ ਪ੍ਰਾਪਰਟੀ ਤਾਂ ਅਟੈਚ ਕਰਤੀ, that's all, ਤੁਹਾਡਾ ਹੁਕਮ ਵੀ ਸਿਰ ਮੱਥੇ, ਲੇਕਿਨ ਕਿੰਨੀ ਵੈਲਿਊ ਦੀ ਹੈ ਇਹ ਕੌਣ ਕਰੂਗਾ? ਫਿਰ ਉਹਦੇ ਵਾਸਤੇ ਕੋਰਟ ਦੇ ਦੁਬਾਰਾ ਤੁਹਾਡੇ ਸਾਹਮਣੇ ਆਰਡਰ ਆਉਣਗੇ ਕਿ ਵੈਲਿਊਏਟ ਜਿਹੜਾ ਹੈ ਨਾ, ਵੈਲਿਊਏਬਰ, ਇਹਦੀ ਵੈਲਿਊ ਪਾਉਣ ਵਾਸਤੇ ਉਹ ਅਪੁਆਇੰਟ ਕਰਨਾ ਪੈਣਾ। ਇਹ ਹੈ ਪ੍ਰੋਸੈਸ।
ਅੱਛਾ, ਇਨ ਕੇਸ ਜੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਕੋਈ ਬਹੁਤ ਲੰਮਾ ਸਮਾਂ ਪਾ ਦਿੰਦੀ ਹੈ ਔਰ ਛੇਤੀ ਕੀਤਿਆਂ ਪਟੀਸ਼ਨਰ ਨੂੰ, ਮਦਈ ਨੂੰ ਉਹਦਾ ਜੋ ਬਣਦਾ ਹੱਕ ਹੈ, ਸੁਪਰੀਮ ਕੋਰਟ ਨੇ ਜੋ ਕਿਹਾ, ਉਹ ਨਹੀਂ ਦਿੰਦੀ ਜਾਂ ਲੇਟ ਕਰਦੀ ਹੈ, ਉਹਦੇ ਮਾਮਲੇ ਵਿੱਚ ਫਿਰ ਜਿਹੜੇ ਮੁਦਈ ਨੇ, ਪਟੀਸ਼ਨਰ ਨੇ, ਉਹ ਕੀ ਕਾਰਵਾਈ ਕਰ ਸਕਦੇ ਨੇ?
ਦੇਖੋ, ਲੇਟ ਕਰਨ ਵਾਲੀ ਤਾਂ ਗੱਲ ਇਹ ਹੈ ਕਿ ਜਿੱਥੋਂ ਤੱਕ ਮੇਰੀ ਨੌਲੇਜ ਹੈ ਆਨਰੇਬਲ ਸੁਪਰੀਮ ਕੋਰਟ ਦੇ ਹੁਕਮਾਂ ਦੀ, ਉਹਦੇ ਵਿੱਚ ਤਾਂ ਇਹ ਹੈ ਕਿ ਮਾਨਯੋਗ ਅਦਾਲਤ ਨੇ ਕੋਈ ਟਾਈਮ ਨਹੀਂ ਦਿੱਤਾ ਫਿਕਸ ਕਿ ਕਿੰਨੀ ਦੇਰ ਤੱਕ ਤੁਸੀਂ ਇਹ ਕਬਜ਼ਾ ਦੇਣਾ ਜਾਂ ਕਿੰਨੀ ਦੇਰ ਤੱਕ ਜਿਹੜਾ ਹੈ ਇਹ ਮੁਆਵਜ਼ਾ ਹੈ, ਡੈਪਰੀਸ਼ੀਏਸ਼ਨ ਹੈ ਜਾਂ ਇਹਦੀ ਵੈਲਿਊ ਹੈ, ਉਹ ਕਿੰਨੀ ਦੇਰ ਤੱਕ ਦੂਜੀ ਪਾਰਟੀ ਨੂੰ, ਮਦਈ ਪਾਰਟੀ ਨੂੰ ਦੇਣੀ ਹੈ। ਟਾਈਮ ਨਹੀਂ ਫਿਕਸ ਹੈ, ਟਾਈਮ ਨਹੀਂ ਫਿਕਸ ਹੈ।
ਹੂੰ ਹੂੰ
ਇਹਦੇ ਪਿੱਛੇ ਹੋ ਸਕਦਾ ਹੈ ਕਿ ਇਹਨਾਂ ਨੂੰ, ਮਦਈਆਂ ਨੂੰ ਦੁਬਾਰਾ ਫੇਰ ਉੱਥੇ ਜਾਣਾ ਪਵੇ ਸੁਪਰੀਮ ਕੋਰਟ ਦੇ ਵਿੱਚ ਟਾਈਮ ਲੈਣ ਵਾਸਤੇ।
ਜੀ, ਵੈਸੇ ਜੇ ਬਹੁਤ ਲਮਕਾ ਪਾਉਂਦੀ ਹੈ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਜਾਂ ਇੰਪਲੀਮੈਂਟ ਨਹੀਂ ਕਰਦੀ, ਤੇ ਤੁਸੀਂ ਪਹਿਲਾਂ ਹੀ ਜਿਵੇਂ ਕਿਹਾ ਕਿ ਕੰਟੈਂਪਟ ਆਫ ਕੋਰਟ ਤਾਂ ਹੈ ਹੀ ਹੈ।
ਹੈ ਹੀ ਹੈ ਜੀ, ਹੈ ਹੀ ਹੈ, ਬਿਲਕੁਲ।
ਤੇ ਜੇ ਇਹ ਪਾ ਦਿੰਦੇ ਨੇ, ਲਾਗੂ ਨਹੀਂ ਹੁੰਦਾ, ਕੰਟੈਂਪਟ ਆਫ ਕੋਰਟ ਪਾ ਦਿੰਦਾ ਹੈ ਮੁਦਈਆਂ ਵੱਲੋਂ, ਤੇ ਫਿਰ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਦੀ ਕੋਰਟ ਵੱਲੋਂ ਸੰਭਾਵਨਾ?
ਹਾਂਜੀ, ਜਿਹੜੇ ਮੌਜੂਦਾ ਅਫੀਸਰ ਹੈ, ਜਿਨ੍ਹਾਂ ਨੂੰ ਡਾਇਰੈਕਸ਼ਨ ਹੋਈ ਹੈ ਕੋਰਟ ਵੱਲੋਂ, ਉਹਨਾਂ ਨੂੰ ਜੁਰਮਾਨਾ ਵੀ ਹੋ ਸਕਦਾ, ਸਜ਼ਾ ਵੀ ਹੋ ਸਕਦੀ ਹੈ, ਦੋਨੇ ਚੀਜ਼ਾਂ ਹੋ ਸਕਦੀਆਂ, ਕਿਉਂਕਿ ਉਹ ਕੰਟੈਂਪਟ ਹੈ, ਕੋਰਟ ਦੀ ਕੰਟੈਂਪਟ ਹੈ।
ਜੀ, ਉਹ ਵੀ ਸੁਪਰੀਮ ਕੋਰਟ, ਉਹ ਵੀ ਮਾਨਯੋਗ ਸੁਪਰੀਮ ਕੋਰਟ ਦੀ।
ਸੁਪਰੀਮ ਕੋਰਟ, ਜਿਹੜੀ ਕਿ ਕੋਈ ਵੀ ਅਦਾਲਤ ਹੋਵੇ ਕੰਟੈਂਪਟ ਸਹਿਣ ਨਹੀਂ ਕਰਦੀ। ਲੇਕਿਨ ਇਹਦੇ ਵਿੱਚ ਨਾ ਇਹਨਾਂ ਕੋਲ ਇੱਕ ਰੈਮਡੀ ਹੈਗੀ ਹੈ, ਮੈਂ ਤੁਹਾਨੂੰ ਵੈਸੇ ਦੱਸ ਰਿਹਾ, ਇਹ ਤਾਂ ਸਰਕਾਰ ਨੇ ਦੇਖਣਾ ਆਪਦਾ ਕੀ ਕਰਨਾ।
ਹਾਂਜੀ ਹਾਂਜੀ।
ਲੇਕਿਨ ਇਹਨਾਂ ਕੋਲ ਰੈਮਡੀ ਹੈਗੀ ਹੈ ਕਿ ਇਹ ਆਪਣੇ ਆਪ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਤੇ ਪਟੀਸ਼ਨ ਦਾਇਰ ਕਰਕੇ ਟਾਈਮ ਲੈ ਲੈਣ ਉਹਨਾਂ ਤੋਂ ਕਿ ਜੀ ਸਾਡਾ ਪ੍ਰੋਸੈਸ ਜਾਰੀ ਹੈ, ਅਸੀਂ ਇਹਨਾਂ ਨੂੰ ਦੀ ਭਰਪਾਈ ਕਰਾਂਗੇ, ਲੇਕਿਨ ਸਾਨੂੰ ਟਾਈਮ ਦੇ ਦਿਓ।
ਜੀ ਜੀ ਜੀ।
ਇਹ ਪ੍ਰੋਸੈਸ ਅੱਗੇ ਅਡਾਪਟ ਕਰਨਾ ਹੀ ਪਏਗਾ ਇਹਨਾਂ ਨੂੰ।
ਜੀ ਜੀ। ਫਿਲਹਾਲ ਮੇਰੇ ਕੋਲ ਤਾਂ ਉਹ ਸੁਪਰੀਮ ਕੋਰਟ ਦਾ ਜੋ ਆਰਡਰ ਹੈ ਉਹਦੀ ਕਾਪੀ ਨਹੀਂ ਹੈਗੀ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿ ਅਮਾਨ ਖਾਨ ਹੋਰਾਂ ਨਾਲ ਜੋ LR ਨੇ, ਹਾਂਜੀ, ਤੇ ਉਹਨਾਂ ਨਾਲ ਕੋਸ਼ਿਸ਼ ਕੀਤੀ ਜਾਏ ਸੰਪਰਕ ਕਰਨ ਦੀ। ਅਸੀਂ ਜਸਟ ਤੁਹਾਡੀ ਰਾਏ ਲੈਣ ਲਈ, ਕਿਉਂਕਿ ਤੁਸੀਂ ਸੀਨੀਅਰ ਵਕੀਲ ਹੋ, ਤੇ ਤੁਹਾਡੀ ਰਾਏ ਲੈਣ ਲਈ ਅਸੀਂ ਤੁਹਾਡੇ ਨਾਲ ਸੰਪਰਕ ਕੀਤਾ। ਇਸ ਮਾਮਲੇ 'ਚ ਹੋਰ ਕੀ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ? ਕੋਈ ਹੋਰ ਕਿਸੇ ਤਰ੍ਹਾਂ ਦੀ ਸੰਭਾਵਨਾ ਹੋ ਸਕਦੀ ਹੈ?
ਹਾਂ, ਸੰਭਾਵਨਾ ਇੱਕੋ ਹੀ ਹੈ ਕਿ ਦੇਖੋ, ਭਰਪਾਈ ਤਾਂ ਕਰਨੀ ਪਊਗੀ ਕਿ ਸੁਪਰੀਮ ਕੋਰਟ ਤਾਂ ਇੱਕ ਲਾਸਟ ਮਤਲਬ ਕਿ ਕੋਰਟ ਹੋ ਗਈ, ਪੇਰੈਂਟਲ ਕੋਰਟ ਹੋ ਗਈ ਉਹ ਤਾਂ।
ਜੀ ਜੀ।
ਠੀਕ ਹੈ ਨਾ ਜੀ। ਹੁਣ ਇਹ ਕੋਈ ਅੱਗੇ ਤਾਂ ਜਾ ਨਹੀਂ ਸਕਦਾ, ਉੱਥੋਂ ਦਾ final, last and final order ਹੋ ਗਿਆ।
ਹਾਂਜੀ।
ਤਾਂ ਇਹਦੇ ਵਿੱਚ ਕੀ ਹੋਏਗਾ ਕਿ ਸਰਕਾਰ ਨੂੰ, ਯਾਨੀ ਕਿ DC ਨੂੰ, ਹੁਣ ਇਹ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕਰਨੀ ਹੀ ਪੈਣੀ ਹੈ ਟਾਈਮ ਲੈਣ ਵਾਸਤੇ, ਜਿੱਥੋਂ ਤੱਕ ਮੈਂ ਸੁਜੈਸਟ ਕਰਦਾ। ਔਰ ਇਹਨਾਂ ਨੂੰ ਟਾਈਮ ਮਿਲ ਜਾਏਗਾ, ਕਿਉਂਕਿ ਇੱਕ ਰਕਮ ਬਹੁਤ ਵੱਡੀ ਹੈ, ਜਿਵੇਂ ਇਹ ਤਾਂ ਕਹਿ ਰਹੇ ਆ ਨਾ 800 ਕਰੋੜ, ਉਹ ਤਾਂ ਚਲੋ ਹਾਂ, ਅੱਛਾ, 700 ਕਰੋੜ ਕਹਿੰਦੇ ਆ।
700 ਕਰੋੜ ਕਹਿ ਰਹੇ ਨੇ, ਹਾਂ ਤਕਰੀਬਨ। ਹਾਂਜੀ।
ਤਾਂ ਉਹਦੇ ਵਿੱਚ ਤਾਂ ਇਹ ਹੈ ਵੀ ਹੁਣ ਅਸੈਸਮੈਂਟ ਤਾਂ ਹੁਣ ਕੋਰਟ ਹੀ ਕਿਸੇ ਨੂੰ ਅਪਾਇੰਟ ਕਰਨਗੇ, ਤਾਂ ਇਹਨਾਂ ਦੀ ਪਟੀਸ਼ਨ ਵੀ ਇਹੀ ਹੋਣੀ ਚਾਹੀਦੀ ਹੈ ਕਿ ਜੀ ਅਸੈਸਮੈਂਟ ਕਰਵਾ ਲਓ ਤੁਸੀਂ ਤੇ ਕਿੰਨੀ ਵੈਲਿਊ ਬਣਦੀ ਹੈ।
ਜੀ,
75 ਸਾਲ ਦਾ ਕੇਸ ਹੈ, ਉਸ ਤੋਂ ਬਾਅਦ ਕੋਈ ਨਾ ਕੋਈ ਅਪਾਇੰਟਮੈਂਟ ਹੋਏਗੀ ਜ਼ਰੂਰ ਕਿ ਵੀ ਇਹਨੂੰ ਅਸੈਸ ਕਰਕੇ ਦਿਓ, ਇਹਨਾਂ ਨੂੰ ਕਿੰਨੇ ਪੈਸੇ ਮਿਲਣੇ ਚਾਹੀਦੇ ਹੈ, ਕਿੰਨੀ ਪ੍ਰੋਪਰਟੀ ਮਿਲਣੀ ਚਾਹੀਦੀ ਹੈ। ਤਾਂ ਇਹ ਅਸੈਸ ਹੋ ਕੇ ਉਸ ਤੋਂ ਬਾਅਦ ਹੀ ਅੱਗੇ ਚੱਲੇਗਾ ਪ੍ਰੋਸੈਸ, ਲੇਕਿਨ ਇਹ ਜਾਣਾ ਪਏਗਾ ਸਰਕਾਰ ਨੂੰ।
ਜੀ ਜੀ। ਚਲੋ ਸਤੀਸ਼ ਕਰਕਰਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਹੈ ਜੀ। Thank you very much.